ਸਤਿ ਸ਼੍ਰੀ ਅਕਾਲ। ਤਾਂ ਆਓ ਫਿਰ ਇੱਕ ਵਾਰੀ ਆਪਾਂ ਜੁੜਦੇ ਹਾਂ। ਅੱਜ ਆਪਾਂ ਗੱਲ ਕਰਾਂਗੇ ਕਿ ਤੁਸੀਂ ਬਹੁਤ ਸਾਰੀਆਂ ਖਬਰਾਂ ਸੁਣੀਆਂ ਕਿ ਇੱਕੀ ਜਨਵਰੀ ਤੋਂ ਲੈ ਕੇ ਇੱਕ ਹਫ਼ਤੇ ਤੱਕ ਜਾਂ ਦਸ ਦਿਨਾਂ ਤੱਕ ਜਿਹੜੇ ਸਾਰੇ ਦੇ ਸਾਰੇ ਗ੍ਰਹਿ ਹੈ ਇੱਕ ਲਾਈਨ ਦੇ ਵਿੱਚ ਸਾਨੂੰ ਨਜ਼ਰ ਆਉਣਗੇ। ਆਓ ਤੁਹਾਨੂੰ ਥੋੜੀ ਲੋਕੇਸ਼ਨ ਜਿਹੜੀ ਹੈ, ਜੋ ਮੈਂ ਆਬਜ਼ਰਵ ਕੀਤੀ ਹੈ ਕੱਲ ਰਾਤੀ, ਉਹ ਤੁਹਾਡੇ ਨਾਲ ਸਾਂਝੀ ਕਰਨੀ ਚਾਹੂੰਗਾ ਤੇ ਉਮੀਦ ਰੱਖਦਾ ਕਿ ਜਾਣਕਾਰੀ ਭਰਪੂਰ ਹੋਊਗੀ। ਸਭ ਤੋਂ ਪਹਿਲਾਂ ਤਾਂ ਦਿਸ਼ਾਵਾਂ ਬਾਰੇ ਆਪਾਂ ਜਾਣਕਾਰੀ ਲਈਏ ਕਿ ਸੂਰਜ ਜਿਹੜੇ ਪਾਸੋਂ, ਜਿੱਥੇ ਮੈਂ ਹੁਣ ਖੜਾ, ਉੱਥੇ ਜਿਹੜਾ ਸੂਰਜ ਹੈ ਇੱਧਰਲੇ ਪਾਸੋਂ ਉੱਪਰ ਨੂੰ ਹੋਣਾ ਸ਼ੁਰੂ ਹੁੰਦਾ, ਜਿਹਨੂੰ ਅਸੀਂ ਕਹਿੰਦੇ ਚੜ੍ਹਨਾ ਸ਼ੁਰੂ ਹੁੰਦਾ। ਤਾਂ ਉਧਰ ਨੂੰ ਜੇ ਮੈਂ ਮੂੰਹ ਕਰਦਾ ਕਿ ਈਸਟ ਹੋ ਗਿਆ, ਤਾਂ ਮੇਰੇ ਪਿਛਲੇ ਪਾਸੇ ਕੀ ਹੋ ਗਿਆ? ਵੈਸਟ ਹੋ ਗਿਆ, ਪੂਰਬ, ਤੇ ਪਿਛਲੇ ਪਿੱਠ ਵਾਲੇ ਪਾਸੇ ਹੋ ਗਿਆ ਪੱਛਮ, ਤੇ ਇੱਧਰਲੇ ਪਾਸੇ ਮੇਰਾ ਹੋ ਗਿਆ ਉੱਤਰ, ਤੇ ਇੱਧਰਲੇ ਪਾਸੇ ਹੋ ਗਿਆ ਦੱਖਣ। ਤਾਂ ਇਹ ਚਾਰ ਦਿਸ਼ਾਵਾਂ ਸਾਨੂੰ ਜਿਹੜੀਆਂ ਹੈਗੀਆਂ ਇਹ ਪਤਾ ਲੱਗ ਗਈਆਂ। ਇਹਨਾਂ ਨੂੰ ਦਰਸਾਉਣ ਦੇ ਲਈ ਅਸੀਂ ਜਿਹੜਾ ਹੈਗਾ ਇੱਥੇ ਇਸ ਤਰ੍ਹਾਂ ਦਰਸਾਉਂਦੇ ਹਾਂ ਵੀ ਇਹ ਨਾਰਥ ਹੈ, ਇਹ ਸਾਊਥ ਹੈ, ਔਰ ਇਹ ਜਿਹੜਾ ਹੈਗਾ ਇਹ ਵੈਸਟ ਹੈ ਔਰ ਇਹ ਈਸਟ। ਦਰਸਾਉਣ ਲੱਗਿਆਂ ਨਕਸ਼ੇ ਦੇ ਮੁਤਾਬਕ ਇਦਾਂ ਦਰਸਾਈਆਂ ਹੁੰਦੀਆਂ ਕਿ ਵੈਸਟ ਬੰਗਾਲ ਵਾਲੇ ਪਾਸੇ ਈਸਟ ਆਉਂਦਾ ਸਾਡਾ, ਠੀਕ ਹੈ, ਨਕਸ਼ੇ ਦੇ ਮੁਤਾਬਕ। ਤਾਂ ਹੁਣ ਜੇ ਅਸੀਂ ਇਹਨਾਂ ਦੀ ਸਥਿਤੀ ਜਾਣਨਾ ਚਾਹੁੰਦੇ ਹਾਂ ਗ੍ਰਹਿਾਂ ਦੀ, ਤਾਂ ਸਾਡੇ ਕੋਲ ਗ੍ਰਹਿ ਹੈ ਜਿਹੜੇ, ਧਰਤੀ ਇੱਕ ਸਾਡਾ ਗ੍ਰਹਿ ਹੈ ਜਿਸ ਦੇ ਉੱਪਰ ਆਪਾਂ ਖੜੇ ਹਾਂ, ਤੇ ਇਸ ਧਰਤੀ ਤੀਸਰੇ ਨੰਬਰ ਦਾ ਗ੍ਰਹਿ ਹੈ, ਇਸ ਦੇ ਉੱਪਰ ਆਪਾਂ ਖੜੇ ਹਾਂ। ਇਸ ਦੀਆਂ ਪਰਤਾਂ ਦੀ ਗੱਲ ਕਰੀਏ, ਇਸ ਦੀ ਉੱਪਰਲੀ ਪਰਤ ਦੇ ਉੱਤੇ ਅਸੀਂ ਰਹਿ ਰਹੇ ਹਾਂ ਜਿਸ ਨੂੰ ਕਰਸਟ ਕਿਹਾ ਜਾਂਦਾ। ਤਾਂ ਉਸ ਦੇ ਉੱਪਰਲੀ ਸਤ੍ਹਾ ਤੇ ਜਿੱਥੇ ਅਸੀਂ ਰਹਿ ਰਹੇ ਹਾਂ, ਉੱਥੋਂ ਅਸੀਂ ਜਦੋਂ ਅਸਮਾਨ ਦੇ ਵਿੱਚ ਨਿਗਾਹ ਮਾਰਦੇ ਹਾਂ ਤਾਂ ਸਾਨੂੰ ਪਤਾ ਲੱਗਦਾ ਵੀ ਸਾਰੇ ਪਾਸੇ ਦਿਸ਼ਾਵਾਂ ਦਾ ਪਤਾ ਲੱਗਦਾ ਸਾਨੂੰ। ਫਿਰ ਉੱਤੇ ਜਦੋਂ ਰਾਤ ਵੇਲੇ ਨਿਗਾਹ ਮਾਰਦੇ ਹਾਂ ਤਾਂ ਸਾਨੂੰ ਤਾਰੇ ਆ ਜਿਹੜੇ ਉਹ ਨਜ਼ਰ ਆਉਂਦੇ ਆ। ਤੇ ਇਸੇ ਤਰ੍ਹਾਂ ਹੀ ਬਹੁਤ ਚਮਕਦਾਰ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਅੱਜ ਦੇ ਦਿਨਾਂ ਦੇ ਵਿੱਚ ਉਹ ਸਾਨੂੰ ਦੇਖਣ ਯੋਗ ਮਿਲ ਰਹੀਆਂ, ਕਿਉਂਕਿ ਇੱਕ ਤਾਂ ਅਸਮਾਨ ਬੜਾ ਸਾਫ਼ ਚੱਲ ਰਿਹਾ। ਤੇ ਉਹਨਾਂ ਨੂੰ ਜੇ ਅਸੀਂ ਦੇਖੀਏ ਤਾਂ ਕਿੱਥੇ ਕਿੱਥੇ ਕਿਹੜੇ ਕਿਹੜੇ ਗ੍ਰਹਿ ਹੈ, ਉਹਨਾਂ ਦੀ ਆਪਾਂ ਜਾਣਕਾਰੀ ਅੱਜ ਹਾਸਲ ਕਰਨ ਦੀ ਕੋਸ਼ਿਸ਼ ਕਰਾਂਗੇ। ਤਾਂ ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਸ਼ਾਮ ਦਾ ਸਮਾਂ ਹੋ ਜਾਊਗਾ ਜਦੋਂ ਸੱਤ ਵਜੇ, ਸਾਢੇ ਸੱਤ ਵਜੇ, ਅੱਠ ਵਜੇ ਲਗਭਗ, ਉਦੋਂ ਹਨੇਰਾ ਜਿਹਾ ਸ਼ੁਰੂ ਹੋ ਗਿਆ ਸਾਡੇ ਕੋਲ, ਕਿਉਂਕਿ ਜਿਹੜਾ ਸਾਡਾ ਸੂਰਜ ਹੈ ਉਹ ਸੱਤ ਵੱਜ ਕੇ ਸੋਲਾਂ ਸਤਾਰਾਂ ਮਿੰਟ ਤੇ ਜਿਹੜਾ ਹੈਗਾ ਉਹ ਪੱਛਮ ਦੇ ਵਿੱਚ ਚਲਾ ਜਾਂਦਾ ਤੇ ਸਵੇਰੇ ਪੰਜ ਵੱਜ ਕੇ ਪੱਚੀ ਛੱਬੀ ਮਿੰਟ, ਤੀਹ ਮਿੰਟ ਤੱਕ ਜਿਹੜਾ ਉੱਪਰ ਨੂੰ ਆਉਣਾ ਸ਼ੁਰੂ ਹੋ ਜਾਂਦਾ।
ਤਾਂ ਹੁਣ ਇਹਨਾਂ ਦੀ ਸਥਿਤੀ ਕੀ ਰਹਿੰਦੀ ਹੋਊਗੀ ਗ੍ਰਹਿਾਂ ਦੀ? ਆਪਾਂ ਦੇਖਦੇ ਹਾਂ ਕਿ ਜਦੋਂ ਤੁਸੀਂ ਉਸ ਵੇਲੇ ਦੇਖੋਗੇ ਤਾਂ ਸਭ ਤੋਂ ਪਹਿਲਾਂ ਜੇ ਤੁਸੀਂ ਤੁਹਾਡਾ ਜਿਹੜਾ ਦਰਵਾਜ਼ਾ ਹੈਗਾ ਉਹ ਪੱਛਮ ਵੱਲ ਹੈ ਤੇ ਤੁਸੀਂ ਪੱਛਮ ਤੋਂ ਬਾਹਰ ਵੱਲ ਜਾਣ ਦੀ ਕੋਸ਼ਿਸ਼ ਕਰੋਗੇ ਜਾਂ ਪੱਛਮ ਵੱਲ ਜਾਣ ਦੀ ਕੋਸ਼ਿਸ਼ ਕਰੋਗੇ, ਤੁਹਾਨੂੰ ਇੱਕ ਬਹੁਤ ਚਮਕਦਾਰ ਤਾਰਾ ਨਜ਼ਰ ਆਊਗਾ, ਜਿਸ ਨੂੰ ਅਸੀਂ ਤਾਰਾ ਕਹਿ ਦਿੰਦੇ ਹਾਂ। ਪਰ ਤਾਰਿਆਂ ਤੇ ਗ੍ਰਹਿਾਂ ਦੇ ਵਿੱਚ ਬੜਾ ਫਰਕ ਹੋਇਆ ਕਰਦਾ। ਤਾਰੇ ਟਿਮਟਮਾਉਂਦੇ ਆ, ਗ੍ਰਹਿ ਟਿਮਟਮਾਉਂਦੇ ਨਹੀਂ ਹੈਗੇ, ਟਵਿੰਕਲ ਨਹੀਂ ਕਰਦੇ। ਤਾਂ ਗ੍ਰਹਿ ਹੈ ਜਿਹੜੇ, ਉਹਨਾਂ ਦਾ ਸਾਨੂੰ ਪਤਾ ਲੱਗ ਜੂਗਾ ਕਿ ਇਹ ਕੁਝ ਵੱਖਰੀ ਜਿਹੀ ਚੀਜ਼ ਨਜ਼ਰ ਆ ਰਹੀ ਹੈ। ਤਾਂ ਜੇ ਤਾਰਾ ਸਾਨੂੰ ਇੰਨਾ ਕੁ ਨਜ਼ਰ ਆ ਰਿਹਾ ਹੈ ਤਾਂ ਉਹ ਇੰਨਾ ਕੁ ਨਜ਼ਰ ਆਏਗਾ ਸਾਨੂੰ, ਅਲੱਗ ਤੋਂ ਹੀ ਚਮਕਦਾਰ ਜਿਹਾ ਨਜ਼ਰ ਆਉਣਾ ਸ਼ੁਰੂ ਹੋ ਜਾਂਦਾ ਵੀ ਹਾਂ। ਤਾਂ ਵੈਸਟ ਵਾਲੇ ਪਾਸੇ ਜਦੋਂ ਤੁਸੀਂ ਦੇਖੋਗੇ ਤਾਂ ਉਹ ਤੁਹਾਨੂੰ ਕਿਹੜਾ ਗ੍ਰਹਿ? ਵੀਨਸ। ਤਾਂ ਤੁਸੀਂ ਇੱਧਰ ਵੈਸਟ ਵਾਲੇ ਪਾਸੇ ਦੇਖੋਗੇ ਤਾਂ ਤੁਹਾਡੇ ਕੋਲ ਕਿਹੜਾ ਗ੍ਰਹਿ ਆ ਜਾਏਗਾ? ਵੀਨਸ। ਇਸੇ ਤਰ੍ਹਾਂ ਹੀ ਜਦੋਂ ਅਸੀਂ ਇੱਧਰ ਮੂੰਹ ਕਰਕੇ ਖੜੇ ਸੀਗੇ ਤਾਂ ਈਸਟ ਨਾਰਥ ਵਾਲੇ ਪਾਸੇ ਵੀ ਥੋੜਾ ਜਿਹਾ ਪੂਰਬ ਵੱਲ, ਥੋੜਾ ਜਿਹਾ ਉੱਤਰ ਵੱਲ, ਜਦੋਂ ਤੁਸੀਂ ਇਸ ਤਰ੍ਹਾਂ ਕਰਕੇ ਦੇਖੋਗੇ, ਫਿਰ ਇੱਧਰ ਇੱਕ ਚਮਕਦਾ ਹੋਇਆ ਇਸੇ ਤਰ੍ਹਾਂ ਦਾ ਗ੍ਰਹਿ ਤੁਹਾਨੂੰ ਨਜ਼ਰ ਆਏਗਾ, ਜਿਹੜਾ ਕਿ ਤੁਹਾਨੂੰ ਇਹ ਦਿਖਾ ਰਿਹਾ ਹੋਊਗਾ। ਤੇ ਸਾਡੀ ਵਿਗਿਆਨ ਦੇ ਦੱਸੇ ਮੁਤਾਬਕ, ਕਿਉਂਕਿ ਮੈਂ ਆਪਣੇ ਕੋਲੋਂ ਤਾਂ ਨਹੀਂ ਨਾ ਬਣਾਈਆਂ ਚੀਜ਼ਾਂ, ਪੁਸਤਕਾਂ 'ਚ ਪੜ੍ਹੀਆਂ ਤੇ ਉਹਨਾਂ ਦਾ ਗਿਆਨ ਹਾਸਲ ਕੀਤਾ। ਅੱਜ ਕੱਲ੍ਹ ਐਪਸ ਆ ਗਈਆਂ ਹੋਈਆਂ, ਸਕਾਈ ਵਿਊ ਐਪ ਡਾਊਨਲੋਡ ਕਰੋ ਤੁਸੀਂ, ਹਰ ਲੋਕੇਸ਼ਨ ਤੇ ਅੰਦਰ ਬੈਠੇ ਵੀ ਤੁਸੀਂ ਇਹਦੇ ਨਾਲ ਜਿਹੜਾ ਹੈਗਾ ਉਹ ਦੇਖ ਸਕਦੇ ਹੋ ਗ੍ਰਹਿਾਂ ਨੂੰ। ਤਾਂ ਹੁਣ ਉਹ ਗ੍ਰਹਿ ਜਿਹੜੇ ਸਾਨੂੰ ਇਹ ਵਿਗਿਆਨ ਨੇ ਦਰਸਾਏ ਵੀ ਇਹ ਜਿਹੜਾ ਗ੍ਰਹਿ ਹੈ ਇਹ ਜੁਪੀਟਰ ਹੈ। ਤਾਂ ਇਹ ਵਾਲਾ ਗ੍ਰਹਿ ਜਿਹੜਾ ਤੁਹਾਡੇ ਕੋਲ ਕਿਹੜਾ ਹੋਊਗਾ? ਜੁਪੀਟਰ ਤੁਹਾਨੂੰ ਨਜ਼ਰ ਆਉਣ ਲੱਗ। ਹੁਣ ਜਿਹੜਾ ਵੀਨਸ ਹੈ, ਇਸ ਦੇ ਨੇੜੇ ਪਹਿਲਾਂ ਇੱਥੇ ਨਜ਼ਰ ਆਉਂਦਾ ਸੀ, ਫਿਰ ਇੱਥੇ, ਫਿਰ ਇੱਥੇ, ਫਿਰ ਇੱਥੇ, ਇਹ ਇੱਥੇ ਜਿਹੜਾ ਹੈ ਤੁਹਾਨੂੰ ਸੈਟਰਨ ਨਜ਼ਰ ਆਉਣ ਲੱਗ ਗਿਆ, ਸ਼ਨੀ ਗ੍ਰਹਿ। ਇਹਦੇ ਆਲੇ ਦੁਆਲੇ ਰਿੰਗ ਹੁੰਦੇ ਆ, ਲੇਕਿਨ ਇਹ ਇੰਨੀ ਦੂਰ ਹੋਣ ਕਰਕੇ ਸਾਨੂੰ ਇਹਦੇ ਰਿੰਗ ਇਸ ਤਰ੍ਹਾਂ ਨਹੀਂ ਨਜ਼ਰ ਆਉਂਦੇ, ਨੰਗੀਆਂ ਅੱਖਾਂ ਦੇ ਨਾਲ ਨਹੀਂ ਨਜ਼ਰ ਆਉਂਦੇ। ਅੱਖਾਂ ਦੇ ਦੇਖਣ ਦੇ ਨਾਲ ਜਿਹੜੇ ਤਾਰਿਆਂ ਨਾਲੋਂ ਵੱਧ ਚਮਕਦੀਆਂ ਚੀਜ਼ਾਂ ਨਜ਼ਰ ਆ ਰਹੀਆਂ ਹੋਣਗੀਆਂ, ਉਹ ਸਾਨੂੰ ਗ੍ਰਹਿ ਦਰਸਾ ਰਹੀਆਂ ਹੋਣਗੀਆਂ। ਤਾਂ ਉਹ ਗ੍ਰਹਿਾਂ ਦੀ ਜਿਹੜੀ ਸਥਿਤੀ ਹੈ, ਉਹ ਸਾਡੇ ਕੋਲ ਵੀਨਸ ਆ ਗਿਆ, ਸੈਟਰਨ ਆ ਗਿਆ, ਜੁਪੀਟਰ ਆ ਗਿਆ। ਤੇ ਜੁਪੀਟਰ ਦੇ ਨਾਲ ਹੀ ਇੱਥੇ ਜੇ ਤੁਹਾਡੇ ਕੋਲ ਹੈ ਮਾਰਸ। ਇਸੇ ਤਰ੍ਹਾਂ ਦੇ ਨਾਲ ਹੀ ਇੱਥੇ ਜੇ ਨੇੜੇ ਤੇੜੇ, ਜੁਪੀਟਰ ਦੇ ਨੇੜੇ ਤੇੜੇ ਇੱਕ ਸਾਡੇ ਕੋਲ ਗ੍ਰਹਿ ਆ ਜਾਂਦਾ ਹੈਗਾ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਯੂਰੇਨਸ। ਤੇ ਸੈਚਰਨ ਦੇ ਨੇੜੇ ਇੱਥੇ ਸਾਡੇ ਕੋਲ ਨੈਪਚੂਨ। ਤਾਂ ਇਹ ਗ੍ਰਹਿਾਂ ਦੀ ਜਿਹੜੀ ਸਥਿਤੀ ਹੈ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤਵੇਂ ਤੇ ਅਸੀਂ ਠੀਕ ਹੈ ਜੀ, ਧਰਤੀ ਤੇ। ਤਾਂ ਇਹ ਜਿਹੜੇ ਗ੍ਰਹਿ ਹੈ ਸਾਡੀ, ਇਹ ਸਾਡੀ ਸਥਿਤੀ ਨੂੰ ਦਰਸਾਉਂਦੇ ਹੋਏ ਸਾਨੂੰ ਨਜ਼ਰ ਆ ਰਹੇ ਹੈ ਕਿ ਵੀਨ ਮਾ ਵੀਨਸ ਹੈ, ਮਾਰਸ ਹੈ, ਜੁਪੀਟਰ ਹੈ, ਯੂਰੇਨਸ ਹੈ, ਨੈਪਚੂਨ ਹੈ, ਸੈਟਰਨ ਹੈ। ਤੇ ਇਹ ਸਾਰੇ ਗ੍ਰਹਿਾਂ ਨੂੰ ਤੁਸੀਂ ਬਹੁਤ ਸਾਰੀਆਂ ਖਬਰਾਂ ਦੇ ਵਿੱਚ ਵੀ ਪੜ੍ਹਿਆ ਹੋਊਗਾ ਜਾਂ ਕੁਝ ਵੀਡੀਓਜ਼ ਦੇ ਵਿੱਚ ਵੀ ਦੇਖਿਆ ਹੋਊਗਾ ਕਿ ਉਹ ਦਿਖਾਇਆ ਜਾ ਰਿਹਾ ਵੀ ਸਾਰੇ ਇੱਕੋ ਲਾਈਨ ਦੇ ਵਿੱਚ। ਇਹ ਕੋਈ ਸਬੱਬੀ ਇਹ ਇਸ ਤਰ੍ਹਾਂ ਦਾ ਬਣਦਾ ਵੀ ਇਹ ਆਪਣੇ ਜਿਹੜੇ ਸਾਰੇ ਇਹਨਾਂ ਦੇ ਸੂਰਜ ਦੇ ਆਲੇ ਦੁਆਲੇ ਘੁੰਮਣ ਵਾਲੇ ਜਿਹੜੇ ਗ੍ਰਹਿ ਪੱਥ ਹੈ, ਔਰਬਿਟਸ ਹੈ, ਉਹਨਾਂ ਦੇ ਵਿੱਚ ਘੁੰਮਦੇ ਘੁੰਮਦੇ ਉਹ ਇੱਕ ਪੋਜੀਸ਼ਨ ਇਹ ਜੀ ਇਹਨਾਂ ਦਿਨਾਂ ਦੇ ਵਿੱਚ ਸੰਭਵ ਹੋ ਪਾਈ ਹੈ, ਜਿਹੜੀ ਆਪਾਂ ਮਤਲਬ ਵੀ ਵਿਟਨੈਸ ਕਰ ਰਹੇ ਹਾਂ, ਗਵਾਹੀ ਭਰ ਰਹੇ ਹਾਂ ਉਸ ਗੱਲ ਦੀ ਵੀ ਹਾਂ ਇਸ ਤਰ੍ਹਾਂ ਹੀ ਹੈ ਜੋ ਵਿਗਿਆਨ ਦੱਸ ਰਿਹਾ। ਫਿਰ ਅਸੀਂ ਉਸ ਨੂੰ ਆਬਜ਼ਰਵ ਕਰਦੇ ਹਾਂ। ਰਾਤ ਵੇਲੇ ਤੁਸੀਂ ਆਬਜ਼ਰਵ ਕਰੋ ਤਾਂ ਤੁਹਾਨੂੰ ਇਹ ਚੀਜ਼ਾਂ ਇਸੇ ਤਰ੍ਹਾਂ ਦੀਆਂ ਨਜ਼ਰ ਆਉਣਗੀਆਂ। ਤਾਂ ਇਹ ਜਿਹੜੀ ਸਥਿਤੀ ਹੈ, ਇਹ ਅੱਜ ਕੱਲ੍ਹ ਜਿਹੜੀ ਦਰਸਾਈ ਜਾ ਰਹੀ ਹੈ ਗ੍ਰਹਿਾਂ ਦੀ, ਤਾਂ ਉਸ ਨੂੰ ਮੈਂ ਦੱਸਣ ਦਾ ਥੋੜ੍ਹਾ ਜਿਹਾ ਕੋਸ਼ਿਸ਼ ਕੀਤੀ ਹੈ। ਵਿਗਿਆਨ ਦੀ ਜਿੰਨੀ ਕੁ ਸਮਝ ਹੈ ਉਸ ਦੇ ਮੁਤਾਬਕ ਆਪਾਂ, ਤੁਸੀਂ ਜਦੋਂ ਇਸ ਨੂੰ ਸਿੱਖੋਗੇ, ਸਮਝੋਗੇ, ਫਿਰ ਹੋਰ ਦਿਲ ਕਰੂਗਾ ਵੀ ਹੋਰ ਖੋਜੀਏ। ਤਾਂ ਇਸੇ ਲਈ ਗੁਰਬਾਣੀ 'ਚ ਵੀ ਲਿਖਿਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਹੇ। ਤਾਂ ਜੁੜੇ ਰਹੋ, ਇਹ ਜਿਹੀਆਂ ਹੋਰ ਵੀਡੀਓਜ਼ ਲੈ ਕੇ ਤੁਹਾਡੇ ਕੋਲ ਛੇਤੀ ਆਵਾਂ।